ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਉਹ ਕਿਹੜੀ ਵਸਤੂ ਹੈ, ਉਹ ਕਿਹੜੀ ਭੇਟਾ ਹੈ ਜਿਹਨੂੰ ਭੇਟਾ ਕਰਨ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ? ਹੁਣ ਇਹ ਬਹੁਤਿਆਂ ਦੇ ਮਨਾਂ ਦੇ ਵਿੱਚ ਸਵਾਲ ਇੱਕ ਖੜ੍ਹਾ ਹੁੰਦਾ ਏ ਕਿ ਵਾਹਿਗੁਰੂ ਦੀ ਪ੍ਰਾਪਤੀ ਹੋਵੇ ਤੇ ਹੋਵੇ ਕਿਵੇਂ? ਠੀਕ ਹੈ, ਧਨ ਦੌਲਤ, ਸੋਨਾ ਚਾਂਦੀ, ਇਹਨਾਂ ਵਸਤੂਆਂ ਦੀ ਬੜੀ ਅਹਿਮੀਅਤ ਹੈ ਦੁਨੀਆ ਦੇ ਵਿੱਚ। ਇਸ ਦੁਨੀਆ ਦਾ ਸਾਰਾ ਧੰਦਾ ਵਪਾਰ, ਸਾਧ ਸੰਗਤ ਜੀ, ਹੋਰ ਜਿੰਨੇ ਵੀ ਸੁੱਖ ਸਹੂਲਤਾਂ ਜਾਂ ਸਾਧਨ ਨੇ ਇਹਨਾਂ ਦੇ, ਉਹ ਧਨ ਦੌਲਤ ਦੇ ਆਸਰੇ ਹੀ ਖੜ੍ਹੇ ਨੇ। ਫਿਰ ਕੁਝ ਹੱਦ ਤੱਕ ਪਦਵੀਆਂ, ਚੌਧਰਾਂ, ਸਾਧ ਸੰਗਤ ਜੀ, ਉਹ ਵੀ ਧਨ ਦੌਲਤ ਨਾਲ ਹੀ ਖਰੀਦੀਆਂ ਵੇਚੀਆਂ ਜਾਂਦੀਆਂ ਨੇ। ਮਾਨ ਸਨਮਾਨ ਵੀ ਧਨ ਦੌਲਤ ਦੇ ਆਸਰੇ ਖੜ੍ਹਾ ਹੈ। ਇਹਨਾਂ ਦਾ ਵੀ ਮੁੱਲ ਪੈਂਦਾ ਏ। ਵਸਤੂਆਂ ਦਾ ਤਾਂ ਮੁੱਲ ਹੈ ਹੀ, ਮਨੁੱਖ ਦਾ ਈਮਾਨ ਵੀ ਵਿਕਦਾ ਏ, ਕੀਮਤ ਮਿਲਣੀ ਚਾਹੀਦੀ ਹੈ। ਹੁਣ ਪਰ ਉਹ ਕਿਹੜੀ ਵਸਤੂ ਹੈ ਜਿਹਦੇ ਨਾਲ ਉਸ ਵਾਹਿਗੁਰੂ ਦੀ ਪ੍ਰਾਪਤੀ ਹੋ ਸਕੇ? ਕਿਉਂਕਿ ਦੁਨਿਆਵੀ ਵਸਤੂਆਂ ਧਨ ਦੌਲਤ ਦੇ ਨਾਲ ਖਰੀਦੀਆਂ ਜਾ ਸਕਦੀਆਂ ਨੇ, ਪਰ ਉਸ ਮਾਲਕ ਦੀ ਪ੍ਰਾਪਤੀ ਧਨ ਦੌਲਤ ਦੇ ਨਾਲ ਨਹੀਂ ਹੋਣੀ। ਜੋ ਅਸਲ ਸੁੱਖ ਹੈ, ਜੋ ਅਸੀਂ ਚਾਹੁੰਦੇ ਹਾਂ, ਕਿਉਂਕਿ ਸੁੱਖ ਦਾ ਸਵਾਦ ਸਾਰੇ ਚਾਹੁੰਦੇ ਨੇ, ਪਰ ਸੁੱਖ ਮਿਲਦਾ ਜਿੱਥੋਂ ਹੈ, ਉੱਥੇ ਅਸੀਂ ਲੱਭਦੇ ਨਹੀਂ ਪਏ। ਪਰਮਾਤਮਾ ਦੇ ਸੰਬੰਧ ਦੇ ਵਿੱਚ ਐਸਾ ਨਹੀਂ ਚੱਲਦਾ। ਧਨ ਦੌਲਤ, ਸੋਨਾ ਚਾਂਦੀ ਉਸ ਮਾਲਕ ਨੂੰ, ਸਾਧ ਸੰਗਤ ਜੀ, ਖੁਸ਼ ਨਹੀਂ ਜੇ ਕਰ ਸਕਦੇ। ਕਬੀਰ ਸਾਹਿਬ ਦਾ ਬਚਨ ਹੈ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਸਾਡੀ ਸੰਸਾਰਿਕ ਦ੍ਰਿਸ਼ਟੀ ਤੋਂ ਕੰਚਨ, ਸੋਨਾ, ਚਾਂਦੀ ਬੜੀ ਕੀਮਤੀ ਹੈ। ਜਿਸ ਮਨੁੱਖ ਦੇ ਕੋਲ ਸੋਨਾ ਚਾਂਦੀ, ਧਨ ਦੌਲਤ ਜ਼ਿਆਦਾ ਹੈ, ਉਹ ਅਮੀਰੀ ਦੀ ਅਖੀਰਲੀ ਸਿਖਰ ਤੇ ਬੈਠਾ ਹੈ। ਜਿਸ ਕੋਲ ਸੋਨਾ ਦੌਲਤ ਥੋੜ੍ਹੀ ਹੈ ਜਾਂ ਨਹੀਂ ਹੈ, ਉਹਨੂੰ ਗਰੀਬ ਕਹਿੰਦੇ ਆ। ਅਮੀਰੀ ਤੇ ਗਰੀਬੀ ਦਾ ਇਹੋ ਹੀ ਪੈਮਾਨਾ ਸੰਸਾਰੀਆਂ ਦੇ ਪਾਸ ਹੈ, ਜਿਸ ਨਾਲ ਅਸੀਂ ਮਨੁੱਖ ਦੀ ਸ਼ਖਸੀਅਤ ਨੂੰ ਨਾਪਦੇ ਹਾਂ। ਪਰ ਉਸ ਮਾਲਕ ਦੇ ਦਰ ਘਰ ਤੇ ਇਹ ਪੈਮਾਨਾ ਨਹੀਂ ਚੱਲਦਾ। ਧਰਮ ਦੀ ਦੁਨੀਆ ਦੇ ਅੰਦਰ ਜੋ ਅਮੀਰੀ ਦਾ ਪੈਮਾਨਾ ਹੈ, ਉਹ ਸ਼ੁਭ ਕਰਨੀ ਹੈ। ਸ਼ੁਭ ਕਰਨੀ, ਉਹ ਕਰਮ ਕਰਨੇ ਜਿਹਦੇ ਨਾਲ ਉਸ ਮਾਲਕ ਦੀ ਖੁਸ਼ੀ ਮਿਲੇ, ਜਾਂ ਪ੍ਰਭੂ ਦੀ ਸਿਫਤ ਸਲਾਹ, ਪ੍ਰਭੂ ਦਾ ਸਿਮਰਨ, ਇਹ ਪੈਮਾਨਾ ਹੈ। ਜਿਵੇਂ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਲਿਖਦੇ ਨੇ, ਤੈਸੇ ਗਿਆਨ ਗੋਸ਼ਟ ਕਹਿਤ ਨਾ ਰਹਿਤ ਪਾਵੈ, ਕਰਨੀ ਪ੍ਰਧਾਨ ਭਾਨ ਉਦਤ ਆਕਾਸ਼ ਹੈ। ਇੱਥੇ ਕਰਨੀ ਦੀ ਪ੍ਰਧਾਨਤਾ ਹੈ, ਇਹ ਪੈਮਾਨਾ ਹੈ। ਜਹ ਕਰਨੀ ਤਹ ਪੂਰੀ ਮਤ, ਕਰਨੀ ਬਾਝੋਂ ਘਟੇ ਘਟ। ਸੋ ਰੱਬੀ ਮਹਾਂਪੁਰਖਾਂ ਨੇ ਕਿਹਾ ਹੈ ਕਿ ਜਿਸ ਮਨੁੱਖ ਦੇ ਕੋਲ ਦਇਆ ਨਹੀਂ, ਖਿਮਾ ਨਹੀਂ, ਸੰਤੋਖ ਨਹੀਂ, ਪ੍ਰੇਮ ਨਹੀਂ, ਸ਼ੁਭ ਕਰਮ ਕਰਨ ਦਾ ਚਾਅ ਨਹੀਂ, ਬੰਦਗੀ ਨਹੀਂ, ਉਹ ਧਨ ਦੌਲਤ ਦੇ ਹੁੰਦਿਆਂ ਹੋਇਆਂ ਵੀ ਗਰੀਬ ਹੈ, ਉਹ ਤਰਸ ਦਾ ਪਾਤਰ ਹੈ। ਕਹੈ ਕਬੀਰ ਨੇ ਨਿਰਧਨ ਹੈ ਸੋਈ, ਜਾਂ ਕੇ ਹਿਰਦੇ ਨਾਮ ਨਾ ਹੋਈ। ਸੋ ਇਹ ਮਹਾਂਪੁਰਖਾਂ ਦੇ ਬਚਨ ਨੇ ਕਿ ਜਿਸ ਮਨੁੱਖ ਦੇ ਕੋਲ ਉਸ ਮਾਲਕ ਦੀ ਸਿਫਤ ਸਲਾਹ ਨਹੀਂ ਜਾਂ ਜਿਹਦੇ ਕੋਲ ਸੇਵਾ ਰੂਪੀ ਧਨ ਨਹੀਂ, ਉਹ ਦੁਨਿਆਵੀ ਧਨ ਦੌਲਤ ਹੁੰਦਿਆਂ ਹੋਇਆਂ ਵੀ ਕੰਗਾਲਾਂ ਦੇ ਸਮਾਨ ਹੈ। ਸੋ ਕਹਿ ਕਬੀਰ ਨਿਰਧਨ ਹੈ ਸੋਈ, ਉਹ ਮਨੁੱਖ ਜਿਹੜਾ ਹੈ ਤਰਸ ਦਾ ਪਾਤਰ ਹੈ ਜਿਹਦੇ ਹਿਰਦੇ ਦੇ ਵਿੱਚ ਨਾਮ ਨਹੀਂ। ਬਨਾਰਸ ਦੇ ਕਿਸੇ ਚੌਂਕ ਅੰਦਰ ਬੈਠੇ ਭਗਤ ਰਵਿਦਾਸ ਜੀ ਭਗਤੀ ਕਰਕੇ ਸੰਸਾਰ ਦੇ ਅੰਦਰ ਸਭ ਤੋਂ ਅਮੀਰ ਨੇ। ਬਾਹਰੋਂ ਬਹੁਤ ਗੁਰਬਤ ਦਿਖਾਈ ਦਿੰਦੀ ਹੈ, ਬੜੀ ਗਰੀਬੀ ਦਿਖਦੀ ਹੈ, ਬੜਾ ਗਰੀਬ ਹੈ, ਤਨ ਉੱਪਰ ਕੱਪੜੇ ਵੀ ਬੜੇ ਸਾਦੇ ਸਾਦੇ ਪਾਏ ਨੇ, ਲੋਕਾਂ ਦੀਆਂ ਟੁੱਟੀਆਂ ਜੁੱਤੀਆਂ ਗੰਢਦਾ ਏ। ਹੁਣ ਜੁੱਤੀ ਗੰਢਾਉਣ ਵਾਲੇ ਨੂੰ ਪ੍ਰਭੂ ਪਿਆਰ ਦੇ ਬਚਨ ਸੁਣਾ ਸੁਣਾ ਕੇ ਉਹਦੇ ਟੁੱਟੇ ਹੋਏ ਮਨ ਨੂੰ ਵੀ ਨਾਲ ਜੋੜਦਾ ਏ। ਲੋਕਾਂ ਦੀ ਨਿਗਾਹ ਦੇ ਵਿੱਚ ਸਾਧ ਸੰਗਤ ਉਹ ਟੁੱਟੇ ਜੋੜੇ ਪਿਆ ਗੰਢਦਾ ਹੈ, ਪਰ ਜਿਹੜੀ ਰਸਨਾ ਤੋਂ ਬਚਨ ਨਿਕਲ ਰਹੇ ਨੇ ਉਹ ਟੁੱਟੇ ਹੋਏ ਮਨਾਂ ਨੂੰ ਗੰਢਦਾ ਪਿਆ ਏ। ਸੋ ਇਹ ਖੇਡ ਹੈ ਪ੍ਰੇਮ ਦੀ। ਹੁਣ ਐਸੀ ਕਿਸੇ ਕੋਲ ਅਮੀਰੀ ਨਹੀਂ, ਗਰੀਬੀ, ਧਨ ਦੌਲਤ ਦੀ ਕਮੀ ਹੁੰਦਿਆਂ ਹੋਇਆਂ ਵੀ ਸਾਧ ਸੰਗਤ ਜੀ ਪਰਮਾਤਮਾ ਦੇ ਇੰਨੇ ਨੇੜੇ ਹੋਵੇ। ਐਸੀ ਅਮੀਰੀ ਜਿਹਦੇ ਕੋਲ ਆ ਜਾਵੇ ਇਹਨੂੰ ਕੋਈ ਘਟਾ ਵਧਾ ਨਹੀਂ ਸਕਦਾ। ਇਸ ਦੇ ਰਹਿੰਦਿਆਂ ਸਾਧ ਸੰਗਤ ਜੀ ਹਮੇਸ਼ਾ ਮਨੁੱਖ ਖੇੜੇ ਦੇ ਵਿੱਚ, ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਐਸੀ ਅਮੀਰੀ ਨੂੰ ਗੁਰਮਤਿ ਨੇ ਸਤਿਕਾਰਿਆ ਹੈ ਤੇ ਵਡਿਆਇਆ ਵੀ ਹੈ। ਖਜ਼ਾਨਿਆਂ ਦੇ ਮਾਲਕ ਹਿੰਦੁਸਤਾਨ ਦੇ ਸਿੰਘਾਸਣ ਉੱਤੇ ਬੈਠੇ ਬਾਦਸ਼ਾਹ ਔਰੰਗਜ਼ੇਬ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਫਰਨਾਮੇ ਰਾਹੀਂ ਕਹਿ ਦਿੱਤਾ ਹੈ ਕਿ ਏ ਬਾਦਸ਼ਾਹ, ਤੈਨੂੰ ਜੇਕਰ ਫੌਜਾਂ ਅਤੇ ਧਨ ਦੌਲਤ ਦਾ ਮਾਣ ਹੈ ਤਾਂ ਸਾਨੂੰ ਅਕਾਲ ਪੁਰਖ ਦੀ ਓਟ ਹੈ। ਪੰਚਮ ਪਾਤਸ਼ਾਹ ਇੱਕ ਗਾਥਾ ਆਪਣੀ ਬਾਣੀ ਦੇ ਵਿੱਚ ਲਿਖਦੇ ਨੇ ਕਿ ਰਾਵਣ ਨੇ ਆਪਣੇ ਇਸ਼ਟ ਦੀ ਜਿਹੜੀ ਪ੍ਰਸੰਨਤਾ ਹੈ, ਇਸ਼ਟ ਦੀ ਪ੍ਰਾਪਤੀ ਹੈ, ਕਿਸੇ ਧਨ ਦੌਲਤ ਸੋਨੇ ਨਾਲ ਨਹੀਂ ਕੀਤੀ, ਸਗੋਂ ਆਪਣਾ ਸਿਰ ਕੱਟ ਕੇ ਭੇਟਾ ਕਰਕੇ ਪ੍ਰਾਪਤ ਕੀਤੀ। ਹਾਲਾਂਕਿ ਰਾਵਣ ਕੋਈ ਗਰੀਬ, ਕੋਈ ਕੰਗਾਲ ਨਹੀਂ ਸੀ। ਉਹ ਜਾਣਦਾ ਸੀ ਕਿ ਇਸ਼ਟ ਦੇ ਪਿਆਰ ਨੂੰ ਧਨ ਦੌਲਤ ਦੇ ਨਾਲ ਨਹੀਂ ਖਿੱਚਿਆ ਜਾ ਸਕਦਾ। ਅਸੀਂ ਸੋਚਦੇ ਜ਼ਰੂਰ ਹਾਂ ਕਿ ਹਾਂ ਮੇਰੇ ਕੋਲ ਧਨ ਜ਼ਿਆਦਾ ਹੈ, ਮੈਂ ਇਹ ਚੀਜ਼ ਦਵਾਂਗਾ ਤੇ ਮੈਨੂੰ ਖੁਸ਼ੀ ਮਿਲ ਜੇਗੀ। ਨਹੀਂ, ਸੇਵਾ ਜਿਹੜੀ ਹੈ ਹਉਮੈ ਰਹਿਤ ਹੋਣੀ ਚਾਹੀਦੀ ਹੈ, ਉਹਦੇ ਵਿੱਚ ਮਾਣ ਹੰਕਾਰ ਨਹੀਂ ਹੋਣਾ ਚਾਹੀਦਾ ਕਿ ਮੈਂ ਸੇਵਾ ਕਰ ਰਿਹਾ। ਉਹਦੇ 'ਚ ਇਹ ਚੀਜ਼ ਭਾਵਨਾ ਹੋਵੇ ਕਿ ਇਹ ਉਸ ਮਾਲਕ ਦਾ ਤਰਸ ਹੈ ਕਿ ਉਹ ਮੇਰੇ ਤੋਂ ਸੇਵਾ ਲੈ ਰਿਹਾ ਹੈ। ਪਾਤਸ਼ਾਹ ਬਾਣੀ ਦੇ ਵਿੱਚ ਕਹਿ ਰਹੇ ਨੇ, ਸੰਮਣ ਜਿਉ ਇਸ ਪ੍ਰੇਮ ਕੀ ਦਮ ਕਹਿ ਹੋਤੀ ਸਾਟ, ਰਾਵਣ ਹੁਤੇ ਸੋ ਰੰਕ ਨਹੀਂ ਜਿਨ ਸਿਰ ਦੀਨੇ ਕਾਟ। ਹੁਣ ਰਾਜਾ ਜਨਕ ਹੈ, ਜਦ ਗੁਰੂ ਦੀ ਚਾਹਤ ਬਣੀ ਤਾਂ ਅਸ਼ਟਾਵਕਰ ਰਿਸ਼ੀ ਨੂੰ ਉਸਨੇ ਆਪਣਾ ਮਨ ਭੇਟਾ ਕੀਤਾ। ਤਦ ਰਾਜੇ ਜਨਕ ਨੂੰ ਗੁਰੂ ਗਿਆਨ ਪ੍ਰਾਪਤ ਹੋਇਆ। ਪਰਮਾਤਮਾ ਦੀ ਭੇਟਾ ਮਨ ਹੈ। ਜਿਵੇਂ ਪਾਤਸ਼ਾਹ ਬਾਣੀ ਦੇ ਵਿੱਚ ਬਚਨ ਕਰਦੇ ਨੇ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਹੇ ਮਨੁੱਖ, ਹੇ ਬੰਦਿਆ, ਜੇ ਤੂੰ ਚਾਹੁੰਦਾ ਹੈ ਤੇਰੇ ਕਾਰਜ ਰਾਸ ਹੋਣ, ਤੇਰੇ ਸਾਰੇ ਕੰਮ ਬਣ ਜਾਣ, ਤੈਨੂੰ ਥਾਂ ਥਾਂ ਤੇ ਭਟਕਣਾ ਨਾ ਪਵੇ ਕਿ ਮੇਰਾ ਕੰਮ ਨਹੀਂ ਬਣਦੇ, ਨੁਕਸਾਨ ਹੋਈ ਜਾਂਦੇ ਨੇ। ਪਾਤਸ਼ਾਹ ਕਹਿੰਦੇ ਭਾਈ ਦਰ ਬਦਰ ਭਟਕ ਨਾ, ਉਸ ਮਾਲਕ ਦੇ ਚਰਨਾਂ ਕਮਲਾਂ ਦਾ ਭਰੋਸਾ ਰੱਖ, ਉਹਦੇ ਚਰਨਾਂ ਦੀ ਟੇਕ ਰੱਖ, ਜਿਹਨੇ ਵੀ ਆਪਣਾ ਮਨ ਉਸ ਮਾਲਕ ਨੂੰ ਵੇਚਤਾ। ਮਨ ਵੇਚਤਾ ਯਾਨੀ ਕਿ ਹਉਮੈ ਦਾ ਤਿਆਗ ਕਰਤਾ, ਫਿਰ ਉਹਦੇ ਕਾਰਜ ਮਾਲਕ ਆਪ ਵਰਤ ਕੇ ਰਾਸ ਕਰਦਾ ਹੈ। ਕੋਈ ਵੀ ਕਾਰਜ ਅੜਿਆ ਨਹੀਂ ਰਹਿੰਦਾ, ਕੋਈ ਵੀ ਮਤਲਬ ਕੋਈ ਵੀ। ਜਿਵੇਂ ਪਾਤਸ਼ਾਹ ਕਹਿੰਦੇ ਨੇ ਤਿਸ ਸੇਵਕ ਕੇ ਕਾਰਜ ਰਾਸ, ਇੱਥੇ ਕੋਈ ਗਿਣਤੀ ਮਿੰਤੀ ਨਹੀਂ ਲਿਖੀ, ਗਿਣਤੀ ਮਿੰਤੀ ਨਹੀਂ ਲਿਖੀ, ਯਾਨੀ ਕਿ ਜਿੰਨੇ ਵੀ ਕਾਰਜ ਮਨੁੱਖ ਦੀ ਸੋਚ ਦੇ ਵਿੱਚ ਨੇ ਤੇ ਉਹ ਵੀ ਕਾਰਜ ਜਿਹੜੇ ਬੰਦੇ ਨੇ ਸੋਚੇ ਨਹੀਂ, ਉਹ ਵੀ ਕਾਰਜ ਕਰਨ ਦੀ ਸਮਰੱਥਾ ਮੇਰਾ ਵਾਹਿਗੁਰੂ ਰੱਖਦਾ ਹੈ। ਸੋ ਵਾਹਿਗੁਰੂ ਨੂੰ ਭੇਟਾ ਕਰਨੀ ਪਵੇਗੀ। ਕਿਹੜੀ ਭੇਟਾ ਹੈ? ਜਿਹਦੇ ਨਾਲ ਸ਼ਹੀਦਾਂ ਦੀ ਖੁਸ਼ੀ ਮਿਲੇ, ਉਸ ਮਾਲਕ ਦੀ ਖੁਸ਼ੀ ਮਿਲੇ, ਉਹ ਭੇਟਾ ਹੈ। ਉਹ ਭੇਟਾ ਕਿਹੜੀ ਹੈ? ਮਨ ਤੋਂ ਬਗੈਰ ਹੋਰ ਕੋਈ ਭੇਟਾ ਚੱਲਣੀ ਨਹੀਂ, ਪ੍ਰੇਮ ਤੋਂ ਬਗੈਰ ਹੋਰ ਕੋਈ ਭੇਟਾ ਨਹੀਂ ਚੱਲਣੀ। ਹੋਰ ਸਭ ਕੁਝ ਭੇਟਾ ਕਰਦੇ, ਜੇ ਤੂੰ ਮਨ ਆਪਣੇ ਕੋਲ ਰੱਖ ਲਿਆ ਤਾਂ ਉਹ ਭੇਟਾ ਭੇਟਾ ਨਹੀਂ, ਉਹ ਦਿਖਾਵਾ ਹੋ ਸਕਦਾ ਹੈ। ਹਉਮੈ ਦਾ ਪ੍ਰਗਟਾਵਾ ਮਨ ਦੇ ਨਾਲ ਹੁੰਦਾ ਹੈ। ਜਦੋਂ ਮਨ ਹੀ ਗੁਰੂ ਦਾ ਹੋ ਗਿਆ ਤੇ ਸਾਧ ਸੰਗਤ ਜੀ ਫਿਰ ਆਪਣਾ ਕੀ ਰਹਿ ਗਿਆ? ਮਨ ਤਨ ਤੇਰਾ ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਹੇ ਸਤਿਗੁਰ ਸੱਚੇ ਪਾਤਸ਼ਾਹ, ਮਨ ਵੀ ਤੇਰਾ ਏ, ਇਹ ਤਨ ਵੀ ਤੇਰਾ ਏ ਤੇ ਇਹ ਧਨ ਵੀ ਤੇਰਾ ਏ। ਜਦੋਂ ਸਾਧ ਸੰਗਤ ਜੀ ਇਹ ਚੀਜ਼ ਕਹਿ ਤੀ ਵੀ ਸਤਿਗੁਰ ਸਾਰਾ ਕੁਛ ਹੀ ਤੇਰਾ ਏ, ਫਿਰ ਆਪਣਾ ਕੁਛ ਵੀ ਨਾ ਰਿਹਾ। ਮਨ ਭੇਟਾ ਹੋ ਗਿਆ, ਨਾਲ ਆਪਣੇ ਆਪ ਸਭ ਕੁਝ ਭੇਟਾ ਹੋ ਗਿਆ। ਮਨ ਕੀ ਹੈ? ਆਪਣੀ ਮਰਜ਼ੀ, ਆਪਣੇ ਵਿਚਾਰ। ਮਨ ਦੇ ਨਾਲ ਤਨ ਤੇ ਤਨ ਦੇ ਆਸਰੇ ਧਨ ਆਦਿ, ਸਾਰਾ ਕੁਛ ਹੀ ਉਹ ਗੁਰੂ ਨੂੰ ਭੇਟਾ ਕਰਦੇ। ਫਿਰ ਸਾਰੇ ਕਾਰਜ ਉਹ ਸਤਿਗੁਰ ਆਪ ਤੇਰੇ ਕਹਿਣ ਤੋਂ ਬਿਨਾਂ ਹੀ ਪੂਰੇ ਕਰੇਗਾ। ਸਭ ਕੁਝ ਮਿਲੇਗਾ, ਹਰ ਦਾਤ ਝੋਲੀ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਸਾਧ ਸੰਗਤ ਜੀ, ਜੇ ਉਸ ਮਾਲਕ ਦੇ ਦਰ ਘਰ ਅਸੀਂ ਪ੍ਰਵਾਨ ਹੋਣਾ ਚਾਹੁੰਦੇ ਹਾਂ, ਸਤਿਗੁਰ ਕਹਿੰਦੇ ਨੇ ਭਾਈ ਸੇਵਾ ਕਰੋ।
ਇਹ ਸੇਵਾ ਦੇ ਨਾਲ ਸਤਿਗੁਰੂ ਦੇ ਦਰ ਘਰ ਤੇ ਪ੍ਰਵਾਨ ਹੋ ਸਕਦੇ ਹਾਂ। ਸੇਵਾ ਸਾਡੇ ਕੋਲ ਹੈ ਨਹੀਂ। ਜੇ ਅਸੀਂ ਸੁੱਖ ਪਾਉਣਾ ਚਾਹੁੰਦੇ ਹਾਂ, ਫਿਰ ਸਤਿਗੁਰ ਕਹਿੰਦੇ ਨੇ ਗੁਰ ਸੇਵਾ ਤੇ ਸੁੱਖ ਪਾਈਐ। ਗੁਰੂ ਦੀ ਸੇਵਾ ਦੇ ਨਾਲ ਸੁੱਖ ਮਿਲ ਸਕਦਾ ਹੈ। ਪਰ ਸਾਡਾ ਅੱਜ ਹਾਲ ਕੀ ਹੈ? ਸੇਵਾ ਥੋੜ੍ਹੀ, ਮੰਗਣ ਬਹੁਤਾ। ਸੇਵਾ ਅਸੀਂ ਕਰਦੇ ਨਹੀਂ, ਮੰਗਦੇ ਬਹੁਤ ਜ਼ਿਆਦਾ ਆ, ਜਿਹਦੇ ਕਰਕੇ ਅਸੀਂ ਉਹਨਾਂ ਦਾਤਾਂ ਤੋਂ ਵਾਂਝੇ ਰਹਿ ਜਾਂਦੇ ਹਾਂ, ਖਾਲੀ ਰਹਿ ਜਾਂਦੇ ਹਾਂ। ਜੇ ਕੁਝ ਹਾਸਲ ਕਰਨਾ ਹੈ, ਸਾਧ ਸੰਗਤ ਜੀ, ਸੇਵਾ ਕਰੀਏ। ਸੇਵਾ ਦੇ ਵਿੱਚੋਂ ਸਾਰੇ ਸੁੱਖ ਮਿਲ ਸਕਦੇ ਨੇ। ਗੁਰ ਕੀ ਟਹਿਲ, ਗੁਰੂ ਕੀ ਸੇਵਾ, ਇਹ ਸੇਵਾ ਸਾਧ ਸੰਗਤ ਜੀ ਸੁੱਖਾਂ ਦੀ ਦਾਤੀ ਹੈ। ਗੁਰ ਕੀ ਸੇਵਾ ਕਰੋ ਦਿਨ ਰਾਤ, ਦਿਨ ਰਾਤ ਗੁਰੂ ਦੀ ਸੇਵਾ ਕਰਦਾ ਰਹਿ। ਭਾਵਨਾ ਏਡੀ ਵੱਡੀ ਹੋਵੇ, ਹਰ ਕਿਸੇ ਦੇ ਵਿੱਚ ਤੈਨੂੰ ਗੁਰੂ ਦਿਖੇ। ਤੇਰੇ ਦਰ, ਤੇਰੇ ਘਰ ਕੋਈ ਆ ਜੇ, ਤੂੰ ਸੋਚ ਇਹ ਗੁਰੂ ਹੈ, ਇਹ ਗੁਰੂ ਹੀ ਮੇਰੇ ਘਰ ਆਇਆ ਹੈ, ਮੈਂ ਸੇਵਾ ਕਰਨੀ ਹੈ। ਭਾਵਨਾ ਏਡੀ ਵੱਡੀ ਹੋਵੇ, ਸੇਵਾ ਦੇ ਨਾਲ ਗੁਰੂ ਮਿਲ ਜਾਂਦਾ ਏ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਮਲ ਭੰਨੇ। ਇਹ ਪਾਤਸ਼ਾਹ ਕਹਿ ਰਹੇ ਨੇ, ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਕਹਿੰਦੇ ਗੁਰੂ ਦੀ ਸੇਵਾ ਤੂੰ ਮਾਇਆ ਨਾਲ ਕਰਨਾ ਚਾਹੁੰਦਾ ਏ, ਮਾਇਆ ਤੇ ਬੜੀ ਛੋਟੀ ਸ਼ੈ ਆ, ਜੇ ਤੈਨੂੰ ਸਿਰ ਵੀ ਵੱਢ ਕੇ ਰੱਖਣਾ ਪਵੇ ਤਾਂ ਵੀ ਇਹ ਥੋੜ੍ਹੀ ਹੈ ਸੇਵਾ। ਸੋ ਸੇਵਾ ਕਰਦਾ ਰਹਿ, ਭਾਵਨਾ ਵੱਡੀ ਰੱਖ। ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਆਪਣੇ ਮਨ ਨੂੰ ਸਮਝਾਉਣਾ ਹੈ ਵੀ ਸੇਵਾ 'ਚ ਲੱਗਾ ਰਹਿ। ਸੋ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਏ, ਗੁਰਦੁਆਰਾ ਰਾਮਸਰ ਸਾਹਿਬ ਜੋ ਕਿ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਇੱਥੇ ਸਥਿਤ ਹੈ, ਇਹ ਸ਼ਹੀਦਾਂ ਦੀ ਯਾਦਗਾਰ ਅਸਥਾਨ ਬਣ ਰਿਹਾ ਹੈ। ਸੋ ਬਿਲਡਿੰਗ ਤਿਆਰ ਹੋ ਗਈ ਹੈ, ਹੁਣ ਗੁੰਬਦ ਦੀ ਸੇਵਾ ਉੱਪਰ ਸ਼ੁਰੂ ਹੋਈ ਹੈ। ਗੁੰਬਦ ਦੀ ਸੇਵਾ ਲੰਮਾ ਸਮਾਂ ਚੱਲਣੀ ਹੈ, ਵੱਡੀ ਸੇਵਾ ਹੈ। ਇਹ ਗੁਰੂ ਸਥਾਨ ਗੁਰੂ ਘਰ ਹੁੰਦੇ ਨੇ, ਇਹ ਸੰਗਤ ਵਾਸਤੇ ਤਿਆਰ ਹੁੰਦੇ ਨੇ ਤੇ ਸੰਗਤ ਹੀ ਬਣਾਉਂਦੀ ਹੈ। ਕੋਈ ਇਕੱਲਾ ਮਨੁੱਖ ਚਾਹੇ ਅਰਬਾਂ ਖਰਬਾਂ ਪਤੀ ਹੋਵੇ, ਗੁਰੂ ਘਰ ਨਹੀਂ ਜੇ ਬਣਾ ਸਕਦਾ। ਆਪਣਾ ਘਰ ਬਣਾ ਸਕਦਾ ਏ, ਵੱਡੇ ਵੱਡੇ ਪੈਲਸ ਮਹਿਲ ਬਣਾ ਸਕਦਾ ਏ, ਪਰ ਗੁਰੂ ਘਰ ਨਹੀਂ। ਗੁਰੂ ਘਰ ਤੇ ਸੰਗਤਾਂ ਦੇ ਤਿਲ ਫੁੱਲ ਭੇਟਾਵਾਂ ਦੇ ਨਾਲ ਬਣਿਆ ਕਰਦੇ ਨੇ। ਸੋ ਇਹ ਸਥਾਨ ਬਣ ਰਿਹਾ ਏ। ਆਪ ਸਭ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ ਹੈ, ਬਹੁਤ ਸਾਥ ਦਿੱਤਾ ਏ। ਸੋ ਸੰਗਤ ਜੀ, ਬੇਨਤੀ ਇਹ ਹੈ ਕਿ ਹੁਣ ਗੁੰਬਦ ਦੀ ਸੇਵਾ ਸ਼ੁਰੂ ਹੋਈ ਹੈ। ਜਿਸ ਤਰ੍ਹਾਂ ਆਪ ਜੀ ਪਹਿਲਾਂ ਸੇਵਾ ਕਰਦੇ ਆਏ ਹੋ, ਹੁਣ ਵੀ ਇਸੇ ਤਰ੍ਹਾਂ ਸੇਵਾਵਾਂ ਦੇ ਵਿੱਚ ਸਾਥ ਦਿਓ, ਵੱਧ ਚੜ੍ਹ ਕੇ ਇਸ ਸੇਵਾ ਦੇ ਜੱਗ ਦੇ ਵਿੱਚ ਹਿੱਸਾ ਪਾਇਓ। ਮਟੀਰੀਅਲ ਦੇ ਰੂਪ ਦੇ ਵਿੱਚ ਆਪ ਜੀ ਸੇਵਾ ਕਰ ਸਕਦੇ ਹੋ, ਜੋ ਜੋ ਮਟੀਰੀਅਲ ਚਾਹੀਦਾ ਹੈ, ਜਿਵੇਂ ਸੀਮਟ ਹੋਇਆ, ਸਰੀਆ ਹੋਇਆ, ਬਜਰੀ, ਰੇਤ, ਇਹ ਚੀਜ਼ਾਂ ਹੋਈਆਂ, ਇਹਦੇ 'ਚ ਤੁਸੀਂ ਸਹਿਯੋਗ ਕਰ ਸਕਦੇ ਹੋ।
ਬਾਕੀ ਇਹ ਸੇਵਾ ਆਪ ਸਭ ਸੰਗਤਾਂ ਨੇ ਕਰਨੀ ਹੈ, ਜੋ ਦਾਸ ਦੀ ਡਿਊਟੀ ਹੈ। ਗੁਰੂ ਸਾਹਿਬ ਨੇ ਲਾਈ, ਸ਼ਹੀਦਾਂ ਨੇ ਲਾਈ, ਅਸੀਂ ਤੇ ਭਾਈ ਹੋਕਾ ਦੇਣਾ ਹੈ ਤੇ ਅਸੀਂ ਹੋਕਾ ਦੇਈ ਜਾਣਾ ਹੈ। ਕੋਈ ਸੇਵਾ ਕਰੇ ਚਾਹੇ ਨਾ ਕਰੇ, ਜਿਹਦੇ ਕੋਲੋਂ ਮਾਲਕ ਨੇ ਸੇਵਾ ਲੈਣੀ ਹੈ, ਲੈ ਹੀ ਲੈਣੀ ਹੈ। ਸੰਗਤ ਜੀ, ਜ਼ਰੂਰ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ। ਗੁਰੂ ਸਾਹਿਬ, ਗੁਰੂ ਪਿਤਾ ਮਿਹਰ ਕਰਨ, ਸਭ ਨੂੰ ਇੰਨੀ ਕੁ ਸਮਰੱਥਾ ਬਖਸ਼ਣ ਕਿ ਵੱਧ ਤੋਂ ਵੱਧ ਸੇਵਾ ਸਾਰੇ ਕਰ ਸਕਣ। ਸੰਗਤ ਜੀ, ਦੂਸਰੀ ਬੇਨਤੀ ਇਹ ਹੈ ਕਿ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਇੱਕ ਸੇਵਾ ਜੋ ਮਾਲਕ ਨੇ ਕਿਰਪਾ ਕਰਕੇ, ਸ਼ਹੀਦਾਂ ਨੇ ਬਖਸ਼ਿਸ਼ ਕਰਕੇ ਸ਼ੁਰੂ ਕਰਾਈ ਸੀ, ਲੋੜਵੰਦ ਧੀਆਂ ਜਿਨ੍ਹਾਂ ਦੇ ਘਰ ਦੇ ਫਾਈਨੈਂਸ਼ੀਅਲ ਹਾਲਾਤ ਠੀਕ ਨਹੀਂ, ਉਹਨਾਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਆਪ ਸਭ ਸੰਗਤਾਂ ਵੱਲੋਂ, ਇਸ ਸਥਾਨ ਵੱਲੋਂ ਕੀਤਾ ਜਾਂਦਾ, ਜਦੋਂ ਆਪ ਸਭ ਸੰਗਤਾਂ ਸਹਿਯੋਗ ਦਿੰਦੇ ਹੋ। ਬਹੁਤ ਬਹੁਤ ਬੱਚਿਆਂ ਦੀ ਸੇਵਾ ਸੰਗਤ ਵੱਲੋਂ ਲਈ ਵੀ ਗਈ ਹੈ, ਪਰ ਅਜੇ ਵੀ ਕੁਝ ਬੱਚੀਆਂ ਰਹਿੰਦੀਆਂ ਨੇ। ਸੋ ਆਪ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਇਸ ਸੇਵਾ ਦੇ ਵਿੱਚ ਵੀ ਹਿੱਸਾ ਪਾਓ। ਬੜੀ ਵੱਡੀ ਸੇਵਾ ਜੇ, ਵਿੱਦਿਆ ਵਿਚਾਰੀ ਤਾਂ ਪਰੇ ਉਪਕਾਰੀ। ਸੋ ਇਹ ਸੇਵਾ ਵੱਡੀ ਸੇਵਾ ਹੈ ਸੰਗਤ ਜੀ, ਬੇਨਤੀ ਜ਼ਰੂਰ ਸਵੀਕਾਰ ਕਰਿਓ, ਕਿਉਂਕਿ ਇਹ ਉਹ ਬੱਚੀਆਂ ਨੇ, ਕਿਸੇ ਦੇ ਮਾਂ ਪਿਓ ਨਹੀਂ ਹੈਗੇ, ਦਾਦਾ ਦਾਦੀ ਪਾਲ ਰਹੇ ਨੇ, ਕਿਸੇ ਦੀ ਦਾਦੀ ਪਾਲ ਰਹੀ ਹੈ, ਕਿਸੇ ਦਾ ਚਾਚਾ ਪਾਲ ਰਿਹਾ ਹੈ। ਘਰ ਦੇ ਹਾਲਾਤ ਬੜੇ ਔਖੇ ਨੇ। ਕੀ ਹੋਏਗਾ ਜੇ ਨਹੀਂ ਪੜ੍ਹਨਗੀਆਂ? 18 ਸਾਲ ਤੋਂ ਪਹਿਲਾਂ ਉਹਨਾਂ ਦੇ ਵਿਆਹ ਹੋ ਜਾਂਦੇ ਨੇ, ਬਾਲ ਵਿਆਹ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਸਾਰੀ ਉਮਰ ਮੁਥਾਜੀ ਕਰਨੀ ਪੈਂਦੀ ਹੈ। ਜੇ ਆਪ ਸਭ ਸੰਗਤਾਂ ਨਾਲ ਖੜ੍ਹ ਜਾਓ ਬੱਚੀਆਂ ਦੇ, ਧੀਆਂ ਦੇ, ਸੰਗਤ ਜੀ, ਫਿਰ ਹੋਏਗਾ ਕੀ? ਫਿਰ ਉਹਨਾਂ ਬੱਚੀਆਂ ਨੂੰ ਸਾਥ ਮਿਲ ਜਾਏਗਾ, ਸਹਾਰਾ ਮਿਲ ਜਾਏਗਾ, ਉਹਨਾਂ ਨੂੰ ਕਿਸੇ ਦੀ ਮੁਥਾਜੀ ਨਹੀਂ ਕਰਨੀ ਪਵੇਗੀ। ਸੋ ਬੇਨਤੀ ਜ਼ਰੂਰ ਸਵੀਕਾਰ ਕਰਿਓ। ਆਪ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਜ਼ਰੂਰ ਇਸ ਸੇਵਾ ਦੇ ਵਿੱਚ ਵੀ ਅੱਗੇ ਆਓ। ਇਹ ਵੱਡੀਆਂ ਸੇਵਾਵਾਂ ਨੇ, ਇਹ ਆਪ ਸਭ ਸੰਗਤਾਂ ਨੇ ਹੀ ਕਰਨੀਆਂ ਨੇ। ਮੈਂ ਕਹਾਂ ਮੈਂ ਸੇਵਾ ਕਰਦਾ ਹਾਂ, ਨਹੀਂ ਸਾਧ ਸੰਗਤ ਜੀ, ਇਹ ਸੇਵਾ ਆਪ ਸਭ ਸੰਗਤ ਹੀ ਕਰ ਸਕਦੇ ਹੋ। ਕੋਈ ਇਕੱਲਾ ਬੰਦਾ, ਮਨੁੱਖ ਇਹ ਸੇਵਾ ਕਦੇ ਵੀ ਨਹੀਂ।
ਸਾਧ ਸੰਗਤ ਜੀ, ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਸੰਗਤ ਦੀਆਂ ਆਪ ਸਭ ਦੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸੰਗਤ ਦੇ ਨਾਲ, ਭਰੋਸੇ ਵਾਲਿਆਂ ਦੇ ਨਾਲ, ਭਾਵਨਾ ਪ੍ਰੇਮ ਵਾਲਿਆਂ ਦੇ ਨਾਲ ਕਿਵੇਂ ਸ਼ਹੀਦ ਸਿੰਘ ਵਰਤਦੇ ਨੇ, ਕਿਵੇਂ ਉਹਨਾਂ ਦੇ ਕਾਰਜ ਰਾਸ ਕਰਦੇ ਨੇ। ਹੁਣ ਮਨ ਦੇ ਵਿੱਚ ਕਈ ਵਾਰੀ ਸਵਾਲ ਆਉਂਦੇ ਨੇ, ਬਹੁਤਿਆਂ ਦੇ ਮਨ 'ਚ ਆਉਂਦੇ ਵੀ ਹੋਣਗੇ, ਜਿਨ੍ਹਾਂ ਦੀ ਭਾਵਨਾ 'ਚ ਕਮੀ ਹੈ, ਜਿਹੜੇ ਨਵੇਂ-ਨਵੇਂ ਜੁੜੇ ਨੇ, ਜਿਹੜੇ ਦੇਖਾ ਦੇਖੀ 'ਚ ਜੁੜੇ ਨੇ ਕਿ ਫਲਾਣੇ ਦਾ ਕੰਮ ਬਣ ਗਿਆ, ਕਿਸੇ ਦੀ ਹੱਡ ਬੀਤੀ ਸੁਣੀ ਕਿ ਫਲਾਣੇ ਦਾ ਦੁੱਖ ਕੱਟਿਆ ਗਿਆ ਸੀ, ਮੇਰਾ ਵੀ ਕੱਟਿਆ ਜਾਵੇ। ਕਿਸੇ ਦਾ ਵੀ ਦੁੱਖ ਕੱਟਿਆ ਜਾ ਸਕਦਾ ਹੈ, ਕਿਸੇ ਤੇ ਵੀ ਕਿਰਪਾ ਹੋ ਸਕਦੀ ਹੈ, ਪਰ ਇੱਕ ਚੀਜ਼, ਜੇ ਉਹ ਤੁਹਾਡੇ ਕੋਲ ਹੈ, ਜੇ ਉਹ ਤੁਹਾਡੇ ਕੋਲ ਹੈ, ਫਿਰ ਤੁਹਾਡੀ ਅਰਦਾਸ ਪੂਰੀ ਹੋਣੀ ਹੈ। ਜੇ ਉਹ ਤੁਹਾਡੇ ਕੋਲ ਨਹੀਂ, ਤੇ ਫਿਰ ਕੁਝ ਹਾਸਲ ਨਹੀਂ ਹੋਣਾ, ਫਿਰ ਸ਼ੰਕੇ ਤੋਂ ਇਲਾਵਾ ਕੁਝ ਨਹੀਂ ਮਿਲਣਾ। ਭਾਵਨਾ ਪੱਕੀ ਹੋਵੇ, ਭਰੋਸਾ ਹੋਵੇ ਅਰਦਾਸ ਦੇ ਵਿੱਚ ਕਿ ਹਾਂ, ਮੇਰੀ ਵੀ ਅਰਦਾਸ ਸੁਣੀ ਜਾਣੀ ਹੈ, ਤੇ ਜਿਹਦੇ ਅੱਗੇ ਮੈਂ ਅਰਦਾਸ ਕਰ ਰਿਹਾ, ਉਹ ਸਰਬ ਕਲਾ ਸਮਰੱਥ ਹੈ। ਸਾਧ ਸੰਗਤ ਜੀ, ਅਣਗਿਣਤ ਹੱਡ ਬੀਤੀਆਂ ਨੇ, ਕੁਝ ਹੱਡ ਬੀਤੀਆਂ ਐਸੀਆਂ ਨੇ ਜਿਹੜੀਆਂ ਸੱਚਮੁੱਚ ਹੀ ਰੌਂਗਟੇ ਖੜ੍ਹੇ ਕਰ ਦਿੰਦੀਆਂ ਨੇ। ਡਾਕਟਰ ਕੁਛ ਕਹਿੰਦੇ ਸੀ, ਡਾਕਟਰਾਂ ਨੇ ਆਪਣੇ ਵੱਲੋਂ ਇਹ ਚੀਜ਼ ਲਿਖ ਕੇ ਵੀ ਦੇ ਦਿੱਤੀ ਸੀ ਵੀ ਤੁਸੀਂ ਜੋ ਮਰਜ਼ੀ ਕਰ ਲਓ, ਇਹ ਤੁਹਾਡਾ ਰੋਗ ਠੀਕ ਨਹੀਂ ਹੋਣਾ। ਕਿਤੇ ਵੀ ਲੈ ਜਾਓ, ਵੱਡੇ ਤੋਂ ਵੱਡੇ ਹਸਪੀਟਲ ਚਲੇ ਜਾਓ, ਵੀ ਸਾਡੇ ਹੱਥੋਂ ਗੱਲ ਨਿਕਲ ਗਈ ਹੈ। ਪਰ ਜਦੋਂ ਉਹ ਜਿਹੜਾ ਪੇਸ਼ੈਂਟ ਹੈ, ਰੋਗੀ ਹੈ, ਜਿਹਦੇ ਸਰੀਰ ਨੂੰ ਰੋਗ ਲੱਗਿਆ ਹੈ, ਉਹਨੇ ਆਪਣਾ ਭਰੋਸਾ ਐਡਾ ਬਣਾ ਲਿਆ, ਉਹ ਦੁੱਖ ਦੀ ਘੜੀ ਚੋਂ ਲੰਘਦਿਆਂ ਲੰਘਦਿਆਂ ਉਹਦਾ ਭਰੋਸਾ ਇੰਨਾ ਬਣ ਗਿਆ ਕਿ ਹੁਣ ਹੋਰ ਤੇ ਕੋਈ ਰਸਤਾ ਹੈ ਨਹੀਂ, ਸਾਰੇ ਰਸਤੇ ਬੰਦ ਨੇ। ਪਰ ਉਹਦਾ ਭਰੋਸਾ ਗੁਰੂ ਤੇ ਬਣ ਗਿਆ ਐਡਾ ਵੀ ਸਤਿਗੁਰ ਮੇਰਾ ਮਾਰ ਜਵਾਲੇ, ਜੇ ਉਹ ਮੋਇਆਂ 'ਚ ਜਾਨ ਪਾ ਸਕਦਾ ਏ ਤੇ ਮੇਰਾ ਰੋਗ ਨਹੀਂ ਕੱਟੇਗਾ? ਮੇਰਾ ਰੋਗ ਵੀ ਕੱਟ ਸਕਦਾ ਏ। ਸਤਿਗੁਰ ਮੇਰਾ ਮਾਰ ਜਵਾਲੇ। ਪ੍ਰਭ ਭਾਵੈ, ਇੱਥੇ ਗੱਲ ਹੋਈ ਭਾਵੇ, ਜੇ ਉਹਨੂੰ ਭਾਵੇ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਜੇ ਉਹ ਮਾਲਕ ਨੂੰ ਭਾਜੇ ਨਾ, ਮਾਲਕ ਚਾਹੇ, ਉਹ ਬਿਨਾਂ ਸਾਹ ਤੋਂ ਵੀ ਬੰਦੇ ਨੂੰ ਰੱਖ ਸਕਦਾ ਜੇ, ਬਿਨਾਂ ਸਾਹ ਤੋਂ। ਦੇਖੋ, ਇਹ ਸਤਿਗੁਰ ਕਹਿ ਰਹੇ ਨੇ ਤੇ ਕੀ ਜਿਹੜਾ ਵਾਹਿਗੁਰੂ ਬਿਨਾਂ ਸਾਹ ਤੋਂ ਰੱਖ ਸਕਦਾ ਏ, ਮੋਏ ਦੇ ਵਿੱਚ ਸਾਹ ਪਾ ਸਕਦਾ ਏ, ਕੀ ਉਹ ਰੋਗ ਨਹੀਂ ਕੱਟੇਗਾ? ਅਗਲੀ ਚੀਜ਼, ਇਸ ਮਾਤ ਲੋਕ ਦੇ ਵਿੱਚ ਜੇ ਹਰੇਕ ਮਨੁੱਖ ਦਾ ਜਨਮ ਉਸ ਮਾਲਕ ਦੀ ਕਿਰਪਾ ਦੇ ਨਾਲ, ਹੁਕਮ ਦੇ ਨਾਲ ਹੁੰਦਾ ਏ, ਜੇ ਉਦੋਂ ਸਵਾਸ ਮਾਲਕ ਨੇ ਬਖਸ਼ੇ ਤੇ ਕੀ ਹੁਣ ਮਾਲਕ ਸਵਾਸ ਨਹੀਂ ਬਖਸ਼ ਸਕਦਾ? ਗੱਲ ਭਾਵਨਾ ਦੀ ਹੈ। ਸੋ ਅੱਜ ਜਿਹੜੀ ਹੱਡ ਬੀਤੀ ਤੁਹਾਡੇ ਨਾਲ ਸਾਂਝ ਪਾਉਣੀ ਹੈ, ਬੜੀ ਭਾਵਨਾ ਵਾਲੀ ਸਾਧ ਸੰਗਤ ਜੀ, ਸੰਗਤ ਦੀ ਇਹ ਹੱਡ ਬੀਤੀ ਹੈ। ਇਹ ਉਹ ਸੰਗਤ ਜਿਹੜੇ ਅਸਲ ਮਾਇਨੇ ਦੇ ਵਿੱਚ ਸ਼ਹੀਦਾਂ ਦੇ ਨਾਲ ਪ੍ਰੇਮ ਕਰਦੇ ਨੇ। ਇੱਕ ਮਾਤਾ ਜਿਹੜੀ ਬੜੇ ਲੰਮੇ ਸਮੇਂ ਤੋਂ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ ਜਾ ਕੇ ਸੇਵਾ ਕਰਦੀ ਹੈ। ਇਹ ਉਹ ਸਮੇਂ ਤੋਂ ਬੀਬੀ ਆ ਰਹੀ ਹੈ ਜਦੋਂ ਇੰਨਾ ਸੰਗਤ ਦਾ ਇਕੱਠ ਨਹੀਂ ਸੀ ਹੁੰਦਾ। ਸੰਗਤ ਆਉਂਦੀ ਸੀ ਸ਼ਹੀਦਾਂ ਦੇ ਅਸਥਾਨਾਂ ਤੇ, ਪਰ ਜਿੰਨਾ ਅੱਜ ਹੈ ਓਨਾ ਨਹੀਂ ਸੀ ਹੁੰਦਾ। ਤੇ ਉਹ ਮਾਤਾ ਨੇ ਆਪਣੀ ਹੱਡ ਬੀਤੀ ਦੀ ਸਾਂਝ ਪਾਈ। ਉਹ ਮਾਤਾ ਦੱਸਦੀ ਹੈ ਕਿ ਮੇਰਾ ਜਿਹੜਾ ਇੱਕੋ ਇੱਕ ਪੁੱਤਰ ਹੈ, ਚਲੋ ਸ਼ਹੀਦਾਂ ਦੀ ਕਿਰਪਾ ਆਈ, ਵਧੀਆ ਉਹਦਾ ਕਾਰੋਬਾਰ ਸੀ ਤੇ ਬੜਾ ਉਹ ਵੀ ਲਾਇਕ ਪੁੱਤਰ ਹੈ ਮੇਰਾ। ਤੇ ਅੱਗੋਂ ਮੇਰੇ ਕਹਿੰਦੇ ਦੋ ਪੋਤਰੇ ਤੇ ਇੱਕ ਮੇਰੀ ਪੋਤਰੀ ਹੈ। ਕਹਿੰਦੇ ਕਿ ਬੜੀ ਗੁਰੂ ਸਾਹਿਬ ਦੀ ਕਿਰਪਾ ਹੈ, ਮੈਨੂੰ ਕਦੀ ਨਹੀਂ ਮੇਰੇ ਘਰਦਿਆਂ ਨੇ ਰੋਕਿਆ, ਸਗੋਂ ਮੈਂ ਉਹਨਾਂ ਨੂੰ ਨਾਲ ਸ਼ਹੀਦਾਂ ਦੇ ਜੋੜ ਕੇ ਰੱਖਿਆ ਹੈ। ਮੇਰੇ ਨਾਲ ਆਉਂਦੇ ਨੇ ਮੇਰੇ ਪੋਤਰੀਆਂ ਪੋਤਰੇ। ਕਹਿੰਦੇ ਕਿ ਮੇਰਾ ਪੋਤਰਾ ਜਿਹੜਾ ਏ, ਉਹਨੇ ਬੜਾ ਉਹਦਾ ਮਨ ਸੀ ਕਿ ਮੈਂ ਬਾਹਰ ਜਾਵਾਂ। ਕਹਿੰਦੇ ਕਿ ਚਲੋ ਬਾਹਰ ਉਹਨੇ ਪਲੱਸ 2 ਕੀਤੀ, ਪਲੱਸ 2 ਤੋਂ ਬਾਅਦ ਆਈਲੈਟਸ ਕੀਤੀ, ਆਪਣੀ ਤਿਆਰੀ ਰੱਖੀ ਤੇ ਬੈਂਡ ਵੀ ਸ਼ਹੀਦਾਂ ਦੀ ਕਿਰਪਾ ਨਾਲ ਵਧੀਆ ਆ ਗਏ। ਕਹਿੰਦੇ ਕਿ ਹੁਣ ਫਾਈਲ ਲਾਈ ਹੈ ਬਾਹਰ ਦੀ, ਇੰਗਲੈਂਡ ਦੀ ਫਾਈਲ ਲਾਈ ਆ। ਪਹਿਲਾਂ ਇੰਗਲੈਂਡ ਤੋਂ ਸ਼ੁਰੂ ਕੀਤਾ, ਤੇ ਕਹਿੰਦੇ ਕਿ ਜਦੋਂ ਕਿਸੇ ਰਿਸ਼ਤੇਦਾਰ ਨੇ ਪੁੱਛਣਾ ਕਿ ਜਿਹੜੇ ਤੁਹਾਡੇ ਬੱਚੇ ਦੇ ਨਾਲ ਹੋਰ ਬੱਚੇ ਪੜ੍ਹਦੇ ਸੀ, ਉਹ ਤੇ ਆਪੋ ਆਪਣੇ ਕੰਮੀਂ ਲੱਗ ਗਏ ਨੇ, ਜਾਂ ਜਿਹਨੇ ਅੱਗੇ ਪੜ੍ਹਾਈ ਕਰਨੀ ਪੜ੍ਹਾਈ ਕਰਨ ਲੱਗ ਗਏ ਨੇ, ਵੀ ਤੁਸੀਂ ਆਪਣੇ ਪੁੱਤ ਨੂੰ ਘਰ ਬਹਾਇਆ, ਵੀ ਉਹਨੇ ਕੀ ਕਰਨਾ? ਕਹਿੰਦੇ ਅਸੀਂ ਦੱਸਣਾ ਕਿ ਉਹਨੇ ਬਾਹਰ ਦੀ ਫਾਈਲ ਲਾਈ ਹੈ ਤੇ ਸ਼ਹੀਦ ਸਿੰਘ ਕਿਰਪਾ ਕਰਨਗੇ, ਗੁਰੂ ਸਾਹਿਬ ਦੀ ਕਿਰਪਾ ਹੋਏਗੀ, ਉਹ ਬਾਹਰ ਚਲੇਗਾ ਜਾਏਗਾ, ਜ਼ਰੂਰ ਜਾਏਗਾ। ਜਦੋਂ ਮੈਨੂੰ ਕਿਸੇ ਨੇ ਪੁੱਛਣਾ ਤੇ ਮੈਂ ਕਹਿਣਾ ਸ਼ਹੀਦ ਸਿੰਘ ਕਿਰਪਾ ਕਰਨਗੇ। ਕਹਿੰਦੇ ਸਮਾਂ ਲੰਘ ਗਿਆ, ਸਾਲ ਲੰਘ ਗਿਆ, 1.5 ਸਾਲ ਲੰਘ ਗਿਆ, ਪਰ ਕੋਈ ਪ੍ਰੋਗਰੈਸ ਨਹੀਂ ਹੋਇਆ। ਤੇ ਹੁਣ ਲੋਕਾਂ ਨੇ ਕਹਿਣਾ, ਇੱਥੋਂ ਤੱਕ ਕਿ ਜਿਹੜੇ ਆਪਣੇ ਸਾਕ ਸੰਬੰਧੀ ਸੀ ਰਿਸ਼ਤੇਦਾਰ, ਉਹਨਾਂ ਨੇ ਵੀ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਕਹਿੰਦੇ ਕਿ ਉਹ ਮਾਤਾ ਕਹਿੰਦੀ ਕਿ ਮੇਰੇ ਕੋਲ ਤੇ ਇੱਕ ਜਵਾਬ ਸੀ ਹਰੇਕ ਗੱਲ ਦਾ ਕਿ ਗੁਰੂ ਸਾਹਿਬ ਕਿਰਪਾ ਕਰਨਗੇ, ਸ਼ਹੀਦ ਸਿੰਘ ਕਿਰਪਾ ਕਰਨਗੇ, ਖੰਡੇ ਵਾਲਾ ਬਾਪੂ ਕਿਰਪਾ ਕਰੇਗਾ। ਕਹਿੰਦੇ ਕਿ ਲੋਕਾਂ ਨੇ ਕਹਿਣਾ ਵੀ ਚਲੋ ਦੇਖਦੇ ਹਾਂ, ਵੀ ਬੜਾ ਲੰਮਾ ਸਮਾਂ ਹੋ ਗਿਆ, ਇੰਨਾ ਸਮਾਂ ਤੇ ਲੱਗਦਾ ਨਹੀਂ। ਤੇ ਕਹਿੰਦੇ ਕਿ ਜਦੋਂ ਅਸੀਂ ਹੁਣ ਏਜੰਟ ਦੇ ਮਗਰ ਪੈਂਦੇ ਹਾਂ ਜਿਹਦੇ ਥਰੂ ਅਸੀਂ ਫਾਈਲ ਲਵਾਈ ਸੀ, ਕੀ ਹੁੰਦਾ ਹੈ ਕਿ ਅਗਲੇ ਮਹੀਨੇ ਸਾਨੂੰ ਪਤਾ ਲੱਗਦਾ ਹੈ ਕਿ ਜਿਹੜਾ ਉਹਦਾ ਫਾਈਲ ਸੀ ਡਿਸਮਿਸ ਹੋ ਗਈ ਹੈ, ਕਿਸੇ ਕਾਰਨ ਕਰਕੇ ਰਿਜੈਕਟ ਹੋ ਗਈ ਹੈ, ਵੀਜ਼ਾ ਨਹੀਂ ਆਇਆ। ਕਹਿੰਦੇ ਕਿ ਹੁਣ ਜਦੋਂ ਇਹ ਚੀਜ਼ ਲੋਕਾਂ ਤੱਕ ਪਹੁੰਚਦੀ ਹੈ, ਲੋਕਾਂ ਨੇ ਮਜ਼ਾਕ ਉਡਾਇਆ ਵੀ ਬੜਾ ਬਾਬਾ ਦੀਪ ਸਿੰਘ ਬਾਬਾ ਦੀਪ ਸਿੰਘ ਕਰਦੇ ਸੀ, ਬੜਾ ਸ਼ਹੀਦ ਸਿੰਘ ਸ਼ਹੀਦ ਸਿੰਘ ਕਰਦੇ ਸੀ, ਵੀ ਕਿਰਪਾ ਕਰੇਗਾ ਖੰਡੇ ਵਾਲਾ ਬਾਪੂ, ਕਿੱਥੇ ਗਿਆ ਤੁਹਾਡਾ ਖੰਡੇ ਵਾਲਾ ਬਾਪੂ? ਉਹ ਮਾਤਾ ਕਹਿੰਦੇ ਕਿ ਮੈਨੂੰ ਬੜਾ ਚੁਭਣਾ ਏ, ਮੈਨੂੰ ਬੜਾ ਦੁੱਖ ਹੋਣਾ। ਕਹਿੰਦੇ ਕਿ ਇੱਕ ਦਿਨ ਜ਼ਿਆਦਾ ਹੀ ਹੋ ਗਿਆ, ਮੈਨੂੰ ਤਿੰਨ ਚਾਰ ਜਾਣਿਆਂ ਨੇ ਸੇਮ ਚੀਜ਼ ਕਹਿਤੀ ਵੀ ਏਦਾਂ ਕਿੱਥੇ ਗਿਆ ਤੁਹਾਡਾ ਖੰਡੇ ਵਾਲਾ ਬਾਪੂ? ਉਹ ਕਹਿੰਦੇ ਕਿ ਮੈਨੂੰ ਬੜਾ ਮੈਂ ਵਿਰਾਗ ਛਿੜਿਆ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਤੇ ਉਂਗਲ ਉੱਠਦੀ ਬਰਦਾਸ਼ਤ ਕਰ ਲੈਂਦੀ ਕਿ ਸਤਿਗੁਰ ਜੀ ਇਹ ਤੁਹਾਡੇ ਤੇ ਉਂਗਲ ਉੱਠ ਰਹੀਆਂ ਨੇ, ਕਿ ਪਾਤਸ਼ਾਹ ਤੁਸੀਂ ਆਪਣੇ ਨਾਮ ਦੀ ਲਾਜ ਰੱਖਣੀ, ਮੇਰਾ ਕੁਛ ਨਹੀਂ ਜਾਣਾ, ਮੈਂ ਤੇ ਕੁਛ ਵੀ ਨਹੀਂ ਆ, ਇਹ ਲੋਕ ਤੁਹਾਨੂੰ ਉਂਗਲਾਂ ਚੁੱਕ ਰਹੇ ਨੇ, ਤੁਹਾਡੇ ਤੇ ਉਂਗਲ ਕਰ ਰਹੇ ਨੇ, ਪਾਤਸ਼ਾਹ ਕਿਰਪਾ ਰੱਖੋ, ਮਿਹਰ ਰੱਖੋ, ਕਿਤੇ ਮੈਂ ਡੋਲ ਨਾ ਜਾਵਾਂ। ਮਾਤਾ ਕਹਿੰਦੇ ਉਸ ਸਮੇਂ ਵੀ ਮੈਂ ਇਹ ਅਰਦਾਸ ਕੀਤੀ, ਭਰੋਸਾ ਮੈਨੂੰ ਸੀ ਕਿ ਮਾਲਕ ਨੇ ਕਿਰਪਾ ਕਰਨੀ ਹੈ। ਕਹਿੰਦੇ ਕਿ ਸਮਾਂ ਲੰਘਦਾ ਏ, ਬੇਟੇ ਨੂੰ ਚਲੋ ਕਹਿੰਦੇ ਆਪਣੇ ਪੋਤੇ ਨੂੰ ਹੌਸਲਾ ਦਿੱਤਾ, ਕੋਈ ਨਹੀਂ ਪੁੱਤਰ ਤੂੰ ਆਪਣੀ ਤਿਆਰੀ ਰੱਖ, ਮਹਾਰਾਜ ਨੇ ਕੁਛ ਵਧੀਆ ਹੀ ਸੋਚਿਆ ਹੋਏਗਾ। ਜਦੋਂ ਸਾਧ ਸੰਗਤ ਜੀ ਛੋਟੇ ਮੋਟੇ ਨੁਕਸਾਨ ਹੁੰਦੇ ਹੋਣ ਨਾ, ਕਈ ਵਾਰੀ ਕੁਛ ਅਸੀਂ ਸੋਚ ਰਹੇ ਹੁੰਦੇ ਹਾਂ, ਉਹ ਕੰਮ ਨਹੀਂ ਬਣਦਾ ਤੇ ਅਸੀਂ ਕਹਿੰਦੇ ਹਾਂ ਕਿ ਸ਼ਾਇਦ ਸਾਡੀ ਕਿਸਮਤ ਇੱਦਾਂ ਦੀ ਹੈ, ਕਿਰਪਾ ਨਹੀਂ ਹੋਣੀ, ਪਰ ਮਾਲਕ ਦਾ ਪਲਾਨ ਸਾਡੇ ਤੋਂ ਵਧੀਆ ਹੁੰਦਾ ਹੈ, ਉਸ ਤੋਂ ਵਧੀਆ ਸਾਨੂੰ ਕੁਛ ਮਿਲਣਾ ਹੁੰਦਾ ਹੈ। ਸੋ ਉਹ ਮਾਤਾ ਕਹਿੰਦੇ ਕਿ ਇੱਦਾਂ ਸਮਾਂ ਲੰਘਿਆ ਤੇ ਦੁਬਾਰਾ ਆਇਲਸ ਕੀਤੀ ਮੇਰੇ ਪੋਤਰੇ ਨੇ। ਹੁਣ ਦੁਬਾਰਾ ਆਇਲਸ ਕੀਤੀ ਤੇ ਆਇਲਸ ਕਰਕੇ ਇਸ ਵਾਰੀ ਬੈਂਡ ਵੀ ਵਧੀਆ ਆ ਗਏ, ਉਸ ਤੋਂ ਵੀ ਵਧੀਆ ਆ ਗਏ, 7 ਬੈਂਡ ਆ ਗਏ। ਤੇ ਇਸ ਵਾਰ ਫਾਈਲ ਕੈਨੇਡਾ ਦੀ ਲਾਈ।
ਇਸ ਵਾਰ ਕਹਿੰਦੇ ਕਿ ਮੇਰੇ ਜਿਹੜਾ ਪੋਤਰਾ ਸੀ ਉਹ ਦੁਚਿੱਤੀ 'ਚ ਸੀ ਕਿ ਪਤਾ ਨਹੀਂ ਇੰਗਲੈਂਡ ਦੀ ਆਈ ਨਹੀਂ, ਇੱਥੇ ਦੀ ਕਿੱਥੋਂ ਆ ਜਾਣੀ। ਪਰ ਕਹਿੰਦੇ ਕਿ ਮੈਂ ਉਹਨੂੰ ਕਿਹਾ ਕਿ ਪੁੱਤ ਤੂੰ ਭਰੋਸਾ ਰੱਖ, ਤੂੰ ਮੇਰੇ ਨਾਲ ਸ਼ਹੀਦਾਂ ਦੇ ਸਥਾਨਾਂ ਤੇ ਜਾ ਕੇ ਸੇਵਾ ਕਰਿਆ ਕਰ, ਜੇ ਤੇਰੀ ਸੇਵਾ ਸ਼ਹੀਦਾਂ ਨੇ ਪ੍ਰਵਾਨ ਕਰ ਲਈ, ਤੇਰਾ ਆਏਗਾ, ਜ਼ਰੂਰ ਵੀਜ਼ਾ ਆਏਗਾ। ਕਹਿੰਦੇ ਲੋਕਾਂ ਨੇ ਫੇਰ, ਲੋਕਾਂ ਦੀ ਫਿਤਰਤ ਹੁੰਦੀ ਹੈ ਛੇੜਖਾਨੀਆਂ ਕਰਨਾ, ਕਿਸੇ ਨੂੰ ਤੰਗ ਪਰੇਸ਼ਾਨ ਕਰਕੇ ਨਾ ਕਈਆਂ ਨੂੰ ਬਹੁਤਾ ਮਜ਼ਾ ਆਉਂਦਾ ਹੈ, ਆਨੰਦ ਆਉਂਦਾ ਹੈ। ਸੋ ਏਦਾਂ ਹੀ ਪੁੱਛਣਾ, ਹੁਣ ਕੀ ਕਰਦਾ ਤੁਹਾਡਾ ਪੋਤਰਾ? ਇਹਨਾਂ ਕਹਿਣਾ ਕਿ ਚਲੋ ਗੁਰੂ ਸਾਹਿਬ ਕਿਰਪਾ ਕਰਨਗੇ, ਕੁਛ ਨਾ ਕੁਛ ਤੇ ਰਿਜ਼ਕ ਲਿਖਿਆ ਹੋਏਗਾ ਤੇ ਗੁਰੂ ਸਾਹਿਬ ਕਿਰਪਾ ਕਰਨਗੇ ਵੀ ਫਾਈਲ ਲਾਈ ਹੈ। ਫੇਰ ਕਹਿੰਦੇ ਜਦੋਂ ਮੈਂ ਏਦਾਂ ਕਹਿਣਾ, ਹੁਣ ਲੋਕਾਂ ਨੇ ਮੂੰਹ ਤੇ ਵੀ ਕਹਿ ਦੇਣਾ ਵੀ ਆਪ ਮਿਹਨਤ ਕਰਨੀ ਪੈਂਦੀ, ਏਦਾਂ ਕੁਛ ਨਹੀਂ ਹੁੰਦਾ ਵੀ ਤੁਸੀਂ ਹਰ ਵਾਰੀ ਕਹਿ ਦਿੰਦੇ ਆ ਵੀ ਅੱਗੇ ਵੀ ਜਿੱਦਾਂ ਅੱਗੇ ਕੀਤੀ ਸੀ। ਕਹਿੰਦੇ ਲੋਕਾਂ ਨੇ ਕਹਿਣਾ ਵੀ ਜਿੱਦਾਂ ਅੱਗੇ ਬਾਬਾ ਦੀਪ ਸਿੰਘ ਨੇ ਤੁਹਾਡੀ ਕੀਤੀ ਸੀ ਜਦੋਂ ਇੰਗਲੈਂਡ ਦੀ ਫਾਈਲ ਲਾਈ ਸੀ। ਕਹਿੰਦੇ ਕਿ ਮੈਨੂੰ ਦੁੱਖ ਤੇ ਹੋਣਾ, ਪਰ ਮੈਂ ਅਰਦਾਸ ਇਸ ਵਾਰੀ ਉਸ ਮਾਲਕ ਦੇ ਚਰਨਾਂ 'ਚ ਕਰਨੀ ਕਿ ਮਾਲਕਾ ਮੇਰਾ ਕੁਛ ਨਹੀਂ ਜਾਣਾ, ਮੈਂ ਤੇ ਗੰਦਗੀ ਦਾ ਪੁਤਲਾ ਏ ਪਾਤਸ਼ਾਹ, ਤੁਹਾਡੇ ਨਾਮ ਨੂੰ ਲਾਜ ਲੱਗਣੀ। ਵੀ ਇਹਦੇ ਨਾਲ ਜੁੜੇ ਸੀ। ਬੜਾ ਬਾਬਾ ਦੀਪ ਸਿੰਘ, ਬੜਾ ਬਾਬਾ ਦੀਪ ਸਿੰਘ, ਬਾਪੂ ਖੰਡੇ ਵਾਲਾ, ਬਾਪੂ ਖੰਡੇ ਵਾਲਾ ਕਰਦੇ ਸੀ ਕਿ ਪਾਤਸ਼ਾਹ ਇਹ ਤੁਹਾਡੇ ਨਾਮ ਨੂੰ ਲਾਜ ਲੱਗ ਜਾਣੀ ਹੈ। ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਨੇ ਕਿਤੇ ਨੇੜੇ ਹੋ ਕੇ ਸੁਣੀ। ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਐਸੀ ਬਖਸ਼ਿਸ਼, ਐਸੀ ਕਿਰਪਾ ਹੋਈ, ਮੇਰੇ ਪੋਤਰੇ ਦਾ ਕੈਨੇਡਾ ਦਾ ਵੀਜ਼ਾ ਆ ਗਿਆ। ਇਹ ਜਿਹੜੀ ਸੀ ਇੱਕ ਚਪੇੜ ਸੀ ਉਹਨਾਂ ਲੋਕਾਂ ਦੇ ਮੂੰਹ ਤੇ ਜਿਹੜੇ ਸ਼ੰਕੇ ਖੜੇ ਕਰਦੇ ਸੀ, ਭਰੋਸਾ ਤੋੜਨ, ਡੁਲਾਣ ਦਾ, ਤੋੜਨ ਦਾ ਯਤਨ ਕਰਦੇ ਸੀ। ਇਸੇ ਕਰਕੇ ਭਾਈ ਕਹਿੰਦੇ ਨੇ ਕਦੇ ਵੀ ਕਾਰਨ ਨਾ ਬਣੋ ਕਿਸੇ ਦੇ ਟੁੱਟਣ ਦਾ, ਜੁੜਨ ਦਾ ਕਾਰਨ ਬਣ ਸਕਦੇ ਆ। ਬੜਾ ਵੱਡਾ ਪੁੰਨ ਹੋ ਗਿਆ ਜੇ ਕਿਸੇ ਨੂੰ ਜੋੜਤਾ, ਬੜਾ ਵੱਡਾ ਪਾਪ ਹੋ ਗਿਆ ਜੇ ਤੁਹਾਡੇ ਕਰਕੇ ਕੋਈ ਗੁਰੂ ਨਾਲੋਂ ਟੁੱਟ ਗਿਆ। ਸੋ ਉਹ ਮਾਤਾ ਦੱਸਦੀ ਹੈ ਕਿ ਮੇਰੇ ਪੋਤਰੇ ਦਾ ਵੀਜ਼ਾ ਆਉਂਦਾ ਏ, ਉਹ ਅੱਜ ਕੈਨੇਡਾ ਸਟੱਡੀ ਕਰ ਰਿਹਾ ਏ ਤੇ ਮੈਨੂੰ ਲਗਭਗ 40 ਸਾਲ ਦੇ ਕਰੀਬ ਇੱਥੇ ਮਾਤਾ ਕਹਿੰਦੇ ਕਿ ਹੋ ਗਏ ਨੇ ਸ਼ਹੀਦਾਂ ਦੇ ਅਸਥਾਨਾਂ ਤੇ ਜਾ ਕੇ ਸੇਵਾ ਕਰਦੇ ਆ, ਤੇ ਰਹਿੰਦੇ ਸਵਾਸਾਂ ਤੱਕ ਮਾਲਕ ਏਦਾਂ ਹੀ ਮੇਰੇ ਕੋਲ ਸੇਵਾ ਲੈਂਦਾ ਰਹੇ। ਕਈ ਵਾਰੀ ਨਾ ਪਰਿਵਾਰ ਦੇ ਵਿੱਚ ਇੱਕ ਮੈਂਬਰ ਹੀ ਏਦਾਂ ਦਾ ਆ ਜਾਂਦਾ ਹੈ, ਬਾਕੀਆਂ ਦੀ ਬੰਦਗੀ ਨਹੀਂ ਇੰਨੀ ਹੁੰਦੀ, ਬਾਕੀਆਂ ਦੀ ਸੇਵਾ ਵੀ ਇੰਨੀ ਨਹੀਂ ਹੁੰਦੀ, ਪਰ ਉਹ ਇੱਕ ਦੀ ਸੇਵਾ, ਉਹ ਇੱਕ ਦੀ ਬੰਦਗੀ ਸਾਰੇ ਪਰਿਵਾਰ ਨੂੰ ਗੁਰੂ ਨਾਲ ਜੋੜ ਕੇ ਰੱਖਦੀ ਹੈ। ਉਹ ਬਖਸ਼ਿਸ਼ ਇੱਕ ਤੇ ਨਹੀਂ ਵਰਤਦੀ ਫਿਰ ਗੁਰੂ ਦੀ, ਉਹ ਬਖਸ਼ਿਸ਼ ਸਾਰੇ ਪਰਿਵਾਰ ਤੇ ਵਰਤਦੀ ਹੈ। ਸੋ ਸੰਗਤ ਜੀ, ਭਾਵਨਾ ਦੇ ਨਾਲ ਬਾਣੀ ਪੜ੍ਹੋ, ਭਾਵਨਾ ਦੇ ਨਾਲ ਸੇਵਾ ਕਰੋ। ਹੁਣ ਇੱਕ ਭੈਣ ਦੀ ਕਾਲ ਆਉਂਦੀ ਸੀ, ਕਹਿ ਰਹੇ ਸੀ ਅਮਰੀਕਾ ਤੋਂ ਕਿ ਸਾਡੇ ਘਰ ਨੈਗੇਟਿਵਿਟੀ ਬਹੁਤ ਹੈ, ਕਿ ਮੇਰੇ ਆਪਣੇ ਪਰਿਵਾਰਕ ਮੈਂਬਰ ਹੀ ਕੁਛ ਨਾ ਕੁਛ ਕਰੀ ਜਾਂਦੇ ਨੇ, ਵੀ ਸਰੀਰ ਜਿਹੜਾ ਆ ਉਹ ਤੰਦਰੁਸਤ ਨਹੀਂ ਹੈ, ਕਾਰੋਬਾਰ ਉਹਦੇ ਵਿੱਚ ਕੋਈ ਕੰਮਕਾਰ ਨਹੀਂ ਮਿਲ ਰਿਹਾ, ਵੀ ਮੈਂ ਕੀ ਕਰਾਂ।
ਦਾਸ ਨੇ ਉਹਨਾਂ ਨੂੰ ਇੱਕ ਚੀਜ਼ ਕਹੀ, ਭਾਈ ਕੋਈ ਵੀ ਚੀਜ਼ ਇਸ ਮਾਤ ਲੋਕ ਦੇ ਵਿੱਚ ਅਸੀਂ ਹਾਸਲ ਕਰਨਾ ਚਾਹੁੰਦੇ ਹਾਂ ਨਾ, ਕੁਛ ਮਿਹਨਤ ਕਰਨੀ ਪੈਂਦੀ ਹੈ, ਕੁਛ ਨਾ ਕੁਛ ਦੇਣਾ ਪੈਂਦਾ ਹੈ। ਉਹ ਭੈਣ ਕਹਿੰਦੇ ਕਿ ਮੈਨੂੰ ਕੀ ਕਰਨਾ ਪਵੇਗਾ? ਮੈਂ ਉਹਨਾਂ ਨੂੰ ਇੱਕ ਚੀਜ਼ ਕਹੀ, ਭਾਈ ਜਿਹਨੇ ਜਪਜੀ ਸਾਹਿਬ ਆਪਣੇ ਕੋਲ ਲੈ ਆਂਦਾ, ਸਮਝ ਲਓ ਉਹਨੇ ਗੁਰੂ ਨਾਨਕ ਨੂੰ ਕੋਲ ਲੈ ਆਂਦਾ। ਜਿਹਦੇ ਕੋਲ ਗੁਰੂ ਨਾਨਕ ਆ ਗਿਆ, ਉਹਦੇ ਕੋਲ ਸਾਧ ਸੰਗਤ ਜੀ ਕੋਈ ਸ਼ਕਤੀ ਪਿੱਛੇ ਰਹਿ ਗਈ? ਉਹਨਾਂ ਨੂੰ ਦਾਸ ਨੇ ਕਿਹਾ ਕਿ ਭਾਈ ਤੁਸੀਂ ਘੱਟੋ ਘੱਟ 5 ਪਾਠ ਨਿਤਨੇਮ ਤੋਂ ਅਲਾਇਦਾ ਜਪਜੀ ਸਾਹਿਬ ਦੇ ਕਰਨੇ ਸ਼ੁਰੂ ਕਰ ਦਿਓ ਭਾਵਨਾ ਦੇ ਨਾਲ। ਜਦੋਂ ਸ਼ੁਰੂ ਕਰਨਾ ਜਾਪ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਅਰਦਾਸ ਕਰਕੇ ਸ਼ੁਰੂ ਕਰ ਦਿਓ, ਜਿਸ ਵੀ ਕਾਰਜ ਲਈ ਕਰ ਰਹੇ ਆ। ਨਿੱਤਾਬੱਧ 40 ਦਿਨ ਲਗਾਤਾਰ 5 ਪਾਠ ਡੇਲੀ ਜਪਜੀ ਸਾਹਿਬ ਦੇ ਕਰਨੇ ਸ਼ੁਰੂ ਕਰ ਦਿਓ। ਇਹ ਦਾਸ ਕੋਲੋਂ ਰਿਟਨ ਚ ਲੈ ਲਓ, ਕੋਈ ਕਾਰਜ ਅੜਿਆ ਰਹਿ ਜੇ ਤੇ, ਪਰ ਭਾਵਨਾ ਸ਼ਰਤ ਹੈ ਕਿ ਪੱਕੀ ਹੋਵੇ। ਇਹ ਨਾ ਹੋਵੇ ਦੂਜੇ ਤੀਜੇ ਦਿਨ ਹੀ ਭਰੋਸਾ ਉੱਠ ਜੇ ਕਿ ਹਾਂ ਪਾਠ ਤੇ ਕਰ ਰਹੇ ਆ, ਕੰਮ ਬਣ ਜੇਗਾ। ਇਹ ਨਹੀਂ ਹੋਣਾ ਚਾਹੀਦਾ। ਇਹ ਗਰੰਟੀ ਤੁਹਾਨੂੰ ਚੁੱਕਣੀ ਪੈਣੀ ਹੈ ਕਿ ਭਰੋਸਾ ਤੁਹਾਡਾ ਪੱਕਾ ਹੈ। ਫਿਰ ਦਾਸ ਕੋਲੋਂ ਸਾਈਨ ਕਰਾ ਲਿਓ ਕੋਈ ਵੀ ਕਾਰਜ ਜੇ ਅੜ ਜੇ ਤੇ। ਹਾਂ, 5 ਪਾਠ ਮਿਨੀਮਮ ਨੇ, ਮੈਕਸਿਮਮ ਤੁਸੀਂ ਕਿੰਨੇ ਵੀ ਕਰ ਸਕਦੇ ਹੋ, 11, 21, 31, 51, ਜਿੰਨੀ ਜਿੰਨੀ ਸਮਰੱਥਾ ਹੈ। ਤੇ ਤੁਸੀਂ ਦੇਖ ਲਿਓ ਕੋਈ ਵੀ ਕਾਰਜ ਅੜਿਆ ਨਹੀਂ ਰਹਿ ਜਾਏਗਾ, ਵੱਡੇ ਤੋਂ ਵੱਡਾ, ਭਾਵੇਂ ਫਾਈਨੈਂਸ਼ੀਅਲ ਹੋਵੇ, ਹੈਲਥ ਨਾਲ ਰਿਲੇਟਡ ਹੋਵੇ। ਸਾਧ ਸੰਗਤ ਜੀ, ਗੁਰੂ ਸਾਹਿਬ ਸ਼ਹੀਦ ਸਿੰਘ ਕਿਰਪਾ ਕਰਦੇ ਨੇ। ਇਹ ਬਾਣੀ ਦੀ ਕਲਾ ਹੈ, ਸ਼ਹੀਦਾਂ ਦੀ ਕਲਾ ਵਰਤਦੀ ਹੈ। ਭਾਵਨਾ ਵੱਡੀ ਰੱਖ ਕੇ ਬਾਣੀ ਪੜ੍ਹੋ, ਭਾਵਨਾ ਵੱਡੀ ਰੱਖ ਕੇ ਸੇਵਾ ਕਰੋ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਦੇ ਹੀ ਕਰਦੇ ਨੇ।